ਨੀਲੀ ਚੰਬੀ ਬਸ਼ੇਰੀ ਭਾਲਦੇ ਹੋ ਨਾ ਤੁਸੀਂ, ਆ ਤੁਹਾਡੇ ਵਾਸਤੇ ਵਛੇਰੀ ਲੈ ਕੇ ਆਇਆ ਨੀਲੀ ਚੰਬੀ। ਬਹੁਤ ਸੋਹਣੀ ਵਛੇਰੀ ਆ ਤੇ ਬਲੱਡ ਲਾਈਨ ਬਹੁਤ ਚੰਗੀ ਆ ਵਛੇਰੀ ਦੀ ਤੇ ਮਾਂ ਵੀ ਇਹਦੀ ਬਹੁਤ ਚੰਗੀ ਆ। ਇਹਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਰੀ ਦੱਸਾਂਗੇ ਵੀਡੀਓ 'ਚ, ਮੁੱਲ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਵੀਡੀਓ 'ਚ, ਐਂਡ ਤੇ ਬਣੇ ਰਹੋ, ਸਾਰੀ ਵੀਡੀਓ ਦੇਖਿਓ। ਵਛੇਰੀ ਬਹੁਤ ਚੰਗੀ ਆ, ਨੀਲੀ ਵਛੇਰੀ ਦੇ ਸ਼ੌਂਕੀ ਬਹੁਤ ਨੇ। ਜੇ ਕੋਈ ਭਾਲਦਾ ਘਰੇ ਰੱਖਣ ਵਾਸਤੇ, ਵਛੇਰੀ ਤਿਆਰ ਕਰਨੀ ਆ, ਉਹਦੇ ਲਈ ਬਹੁਤ ਸੋਹਣੀ ਵਛੇਰੀ ਆ ਇਹ, ਨੀਲੀ ਚੰਬੀ ਵਛੇਰੀ ਆ। ਤੇ ਇਹਦੀ ਡਿਟੇਲ ਆ ਤੁਹਾਨੂੰ ਸਾਂਝੀ ਕਰਦੇ ਆ, ਆਪਾਂ ਗੱਲਬਾਤ ਕਰਦੇ ਆ ਇਸ ਵਛੇਰੀ ਦੀ ਸਾਰੀ। ਤੇ ਨਵਾਂ ਮਿੱਤਰ ਪਿਆਰਾ ਜਿਹੜਾ ਕੋਈ ਵੀਡੀਓ ਵੇਖ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਜਿਹੜੇ ਵੀ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ ਐਡ ਕਰਵਾਉਣੀ ਆ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਆਪਣੇ ਜਾਨਵਰ ਦੀ ਐਡ ਲਗਵਾਉਣ ਲਈ। ਤੇ ਗੱਲ ਕਰਦੇ ਹਾਂ ਦੋਸਤੋ ਇਸ ਵਛੇਰੀ ਦੀ, ਜਿਹੜੀ ਸਕਰੀਨ ਤੇ ਤੁਸੀਂ ਵਛੇਰੀ ਵੇਖ ਰਹੇ ਹੋ, ਨੀਲੀ ਚੰਬੀ ਵਛੇਰੀ ਆ। ਚੰਬਾਪਣ ਬਹੁਤ ਜ਼ਿਆਦਾ ਆ ਵਛੇਰੀ ਦੇ ਵਿੱਚ, ਤੁਸੀਂ ਮੂੰਹ ਮਾ ਦੇਖ ਸਕਦੇ ਹੋ, ਚਿੱਟਾ ਗਾ ਤੇ ਭੌਰੀਆਂ ਦੀ ਐਨ ਸਾਫ਼ ਸੁਥਰੀ ਆ, ਕੋਈ ਵੀ ਗਲਤ ਭੌਰੀ ਨਹੀਂ। ਦੇਵਮਾਨ ਤੇ ਕੰਠਮਾਨ ਵਛੇਰੀ ਦੇ ਲੱਗਿਆ ਹੋਇਆ, ਜਿਨ੍ਹਾਂ ਨੂੰ ਚੰਗਾ ਮੰਨਿਆ ਜਾਂਦਾ। ਤੇ ਵਛੇਰੀ ਸੋਹਣੀ ਬਹੁਤ ਆ, ਬਣਤਰਾਂ ਦੀ ਬਹੁਤ ਚੰਗੀ ਆ। ਬਾਈ ਕੋਲੇ ਜੋਰਾ ਘੋੜਾ ਗਾ, ਉਹਦੇ ਰਿਜ਼ਲਟ ਬਹੁਤ ਚੰਗੇ ਆ। ਸਾਲੀ ਵਾਲੀ ਲਾਈਨ ਦਾ ਉਹ ਘੋੜਾ ਦੋਸਤੋ, ਉਹਦੇ ਰਿਜ਼ਲਟ ਬਹੁਤ ਬਾਕਮਾਲ ਨੇ। ਬਾਈ ਕੋਲੇ ਵਛੇਰੇ ਵੀ ਖੜ੍ਹੇ ਨੇ ਤੇ ਉਹ ਵੀ ਬਹੁਤ ਚੰਗੇ ਚੰਗੇ ਹੋਏ ਖੜ੍ਹੇ ਨੇ ਵਛੇਰੇ ਨੁੱਕਰੇ, ਬਹੁਤ ਸੋਹਣੇ ਵਛੇਰੇ ਨੇ, ਉਹ ਵੀ ਜੋਰੇ ਘੋੜੇ ਦੇ ਬੱਚੇ ਨੇਗੇ। ਤੇ ਆਹ ਵਛੇਰੀ ਆ ਜਿਹੜੀ ਬਾਕਮਾਲ ਆ, ਤੁਸੀਂ ਦੇਖ ਸਕਦੇ ਹੋ ਬਣਤਰਾਂ ਬੁਣਤਰਾਂ, ਚੰਬਾਪਨ, ਬਹੁਤ ਸੋਹਣੀ ਵਛੇਰੀ ਆ। ਇਹਦੀ ਉਮਰ ਆ ਦੋਸਤੋ 9 ਮਹੀਨੇ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਦੇਵਮਾਨ ਕੰਠਮਾਨ ਵਛੇਰੀ ਦੇ ਲੱਗਿਆ ਹੋਇਆ। 9 ਤੋਂ 10 ਮਹੀਨੇ ਉਮਰ ਆ ਵਛੇਰੀ ਦੀ ਤੇ ਹਾਈਟ 57 ਇੰਚ ਦੇ ਲਗਭਗ ਬਾਈ ਕਹਿੰਦਾ ਵਛੇਰੀ ਕਰ ਗਈ। ਤੇ ਮਾਂ ਦੀ ਹਾਈਟ ਵੀ ਵਧੀਆ ਸੀਗੀ। ਮਾਂ ਇਹਦੀ ਨੀਲੀ ਚੰਬੀ ਘੋੜੀ ਆ ਦੋਸਤੋ ਤੇ ਪਿਓ ਇਹਦਾ ਜੋਰਾ ਘੋੜਾ ਗਾ, ਬਾਈ ਦੇ ਕੋਲ ਹੀ ਆ, ਉਸ ਘੋੜੇ ਦੀ ਇਹ ਵਛੇਰੀ ਆ। ਜਿਹੜਾ ਕੋਈ ਮਿੱਤਰ ਪਿਆਰਾ ਆਪਣੇ ਘਰ ਦਾ ਸ਼ਿੰਗਾਰ ਬਣਾਉਣਾ ਚਾਹੁੰਦਾ ਨੀਲੀ ਚੰਬੀ ਵਛੇਰੀ, ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਦਾ ਨੰਬਰ ਵੀ ਸਕਰੀਨ ਦੇ ਉੱਪਰ ਦੇਤਾ ਦੋਸਤੋ। ਬਾਈ ਵਛੇਰੀ ਦਾ ਮੁੱਲ ਕਰਦਾ 1 ਲੱਖ ਰੁਪਈਆ ਤੇ ਜੇ ਕੋਈ ਚਾਹਵਾਨ ਸੱਜਣ ਆ ਤੇ ਮਾਨ ਤਾਨ ਹੋ ਜੂ ਉਹਦੇ ਵਿੱਚੋਂ। ਬਹੁਤ ਭਾਅ ਚ ਬਣਨ ਵਾਲੀ ਵਛੇਰੀ ਆ ਇਹ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਆਪਾਂ ਸਵਰਨੇ ਦਾ ਸਕਰੀਨ ਤੇ ਦੇਤਾ। ਇਹ ਵਛੇਰੀ ਭਾਗੀ ਬਾਂਦਰ ਖੜ੍ਹੀ ਆ ਦੋਸਤੋ, ਤਲਵੰਡੀ ਸਾਬੋ ਕੋਲ ਪਿੰਡ ਆ, ਤਲਵੰਡੀ ਸਾਬੋ ਤੋਂ 3 ਕੁ ਕਿਲੋਮੀਟਰ ਆ ਭਾਗੀ ਬਾਂਦਰ, ਉੱਥੇ ਇਹ ਘੋੜੀ ਖੜ੍ਹੀ ਆ, ਵਛੇਰੀ ਖੜ੍ਹੀ ਆ। ਤੁਸੀਂ ਜਾ ਕੇ ਦੇਖ ਪਰਖ ਕੇ ਵਛੇਰੀ ਤੁਸੀਂ ਖਰੀਦ ਸਕਦੇ ਹੋ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਆ, ਆਪਣਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਜਾਨਵਰ ਦੀ ਕੋਈ ਸੇਲ ਪਰਚੇਜ ਦੀ ਐਡ ਕਰਵਾਉਣੀ ਆ, ਤਾਂ ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ ਦੋਸਤੋ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਕਿਸੇ ਲੋੜਵੰਦ ਮਿੱਤਰ ਪਿਆਰੇ ਤੱਕ ਪਹੁੰਚ ਜੇ, ਜੋ ਕੋਈ ਨੀਲੀ ਚੰਬੀ ਵਛੇਰੀ ਦੀ ਭਾਲ ਵਿੱਚ ਆ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।